ਕਤਲ ਤੋਂ ਪਹਿਲਾਂ ਦੀ ਕਮਲ ਕੌਰ ਦੀ ਇੱਕ ਵੀਡੀਓ ਸਾਹਮਣੇ ਆਈ ਹੈ। ਕਮਲ ਕੌਰ ਦਾ ਜਦੋਂ ਕਤਲ ਹੋਇਆ, ਉਸ ਤੋਂ ਪਹਿਲਾਂ ਦੀ ਇੱਕ ਵੀਡੀਓ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਮਹਿਰੋਂ ਦੀ ਸਕਾਰਪੀਓ ਅਤੇ ਕਮਲ ਕੌਰ ਦੀ ਕਾਰ ਜਿਹੜੀ ਆ, ਦੋਨੋਂ ਇਕੱਠੀਆਂ ਨਜ਼ਰ ਆ ਰਹੀਆਂ ਨੇ। ਪਹਿਲਾਂ ਤਾਂ ਕਮਲ ਪਿੱਛੇ ਨਜ਼ਰ ਆਉਂਦੀ ਹੈ ਤੇ ਉਸ ਤੋਂ ਬਾਅਦ ਜੇ ਗੱਲ ਕਰ ਲਈਏ ਮਹਿਰੋਂ ਦੀ ਗੱਡੀ ਦੀ, ਮਹਿਰੋਂ ਦੀ ਗੱਡੀ ਸਕਾਰਪੀਓ ਜਿਹੜੀ ਆ ਪਹਿਲਾਂ ਉਸ ਤੋਂ ਪਹਿਲਾਂ ਖੜੀ ਨਜ਼ਰ ਆਉਂਦੀ ਆ। ਦੋਵਾਂ ਦੀਆਂ ਗੱਡੀਆਂ ਅੱਗੇ ਪਿੱਛੇ ਨਜ਼ਰ ਆਉਂਦੀਆਂ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਜੋ ਪ੍ਰੈਸ ਕਾਨਫਰੰਸ ਹੋਈ ਸੀ, ਪ੍ਰੈਸ ਕਾਨਫਰੰਸ ਦੇ ਵਿੱਚ ਵੀ ਕੌਂਡਲ ਦੇ ਵੱਲੋਂ, ਐਸਪੀਐਸਪੀ ਐਸਐਸਪੀ ਕੌਂਡਲ ਦੇ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਗੱਡੀਆਂ ਕਈ ਵਾਰ ਬਦਲੀਆਂ ਗਈਆਂ, ਗੱਡੀਆਂ ਕਈ ਵਾਰ ਅੱਗੇ ਪਿੱਛੇ ਕੀਤੀਆਂ ਗਈਆਂ, ਕਈ ਵਾਰ ਅੰਮ੍ਰਿਤਪਾਲ ਮਹਿਰੋਂ ਦੀ ਗੱਡੀ ਅੱਗੇ ਆਈ, ਕਈ ਵਾਰ ਕਮਲ ਕੌਰ ਦੀ ਗੱਡੀ ਅੱਗੇ ਆਈ, ਕਈ ਵਾਰ ਗੱਡੀਆਂ ਨੂੰ ਕਿਤੇ ਖੜਾਇਆ ਵੀ ਗਿਆ, ਸਬੂਤ ਮਿਟਾਉਣ ਦੇ ਲਈ ਬਹੁਤ ਕੁਝ ਕੀਤਾ ਗਿਆ, ਇਹ ਉਹਨਾਂ ਦਾ ਕਹਿਣਾ ਸੀ। ਉਸ ਤੋਂ ਬਾਅਦ ਇਸ ਵੀਡੀਓ ਦਾ ਆਣਾ, ਨੌ ਜੂਨ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਤਸਵੀਰਾਂ ਅਸੀਂ ਤੁਹਾਨੂੰ ਦੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਨਾਲ ਉਹਨਾਂ ਦੀਆਂ ਤਸਵੀਰਾਂ ਸਾਂਝੀ ਕਰਦੇ ਹੋਏ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਦੀ ਸਕਾਰਪੀਓ ਨਜ਼ਰ ਆ ਰਹੀ ਹੈ ਅਤੇ ਨਾਲ ਹੀ ਜੇ ਗੱਲ ਕਰ ਲਈਏ ਕਮਲ ਕੌਰ ਭਾਬੀ ਇਨਫਲੂਐਂਸਰ, ਜਿਸ ਦਾ ਕਤਲ ਹੁੰਦਾ ਹੈ ਬਠਿੰਡਾ ਦੇ ਵਿੱਚ, ਕਾਰ ਪਾਰਕਿੰਗ ਦੇ ਵਿੱਚ ਲਾਸ਼ ਬਰਾਮਦ ਹੁੰਦੀ ਹੈ। ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਚਰਚਾ ਜਿਹੜੀ ਛਿੜ ਜਾਂਦੀ ਹੈ, ਵਿਵਾਦ ਸ਼ੁਰੂ ਹੋ ਜਾਂਦਾ ਹੈ। ਪਹਿਲਾਂ ਤਾਂ ਸਾਹਮਣੇ ਹੀ ਨਹੀਂ ਆਉਂਦਾ ਕਿ ਕਤਲ ਕਿਸ ਨੇ ਕੀਤਾ। ਕਿਹਾ ਜਾਂਦਾ ਹੈ ਕਿ ਲਾਸ਼ ਸਿਰਫ ਬਰਾਮਦ ਹੋਈ ਹੈ, ਦੋ ਤਿੰਨ ਦਿਨ ਪੁਰਾਣੀ ਲਾਸ਼ ਦੱਸੀ ਜਾ ਰਹੀ ਸੀ ਉਸ ਵਕਤ। ਉਸ ਤੋਂ ਬਾਅਦ ਕੁਝ ਤਸਵੀਰਾਂ ਸਾਹਮਣੇ ਆਈਆਂ, ਜਿਸ ਤੋਂ ਬਾਅਦ ਸਾਰੀ ਕਹਾਣੀ ਕਲੀਅਰ ਹੋ ਗਈ। ਅੰਮ੍ਰਿਤਪਾਲ ਮਹਿਰੋਂ ਸੋਸ਼ਲ ਮੀਡੀਆ ਤੇ ਆ ਕੇ ਲਾਈਵ ਹੁੰਦਾ, ਉਸਦੇ ਵਿੱਚ ਗੱਲ ਕਰਦਾ ਕਮਲ ਕੌਰ ਭਾਬੀ ਦੀ, ਜਿਸ ਤੋਂ ਬਾਅਦ ਜਿਹੜਾ ਕਾਰਵਾਈ ਕੀਤੀ ਜਾਂਦੀ ਹੈ ਪੁਲਿਸ ਦੇ ਵੱਲੋਂ, ਤਾਰ ਜੁੜ ਜਾਂਦੇ ਨੇ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਕਿ ਪਹਿਲਾਂ ਧਮਕੀ ਦਿੱਤੀ ਗਈ ਸੀ, ਪਹਿਲਾਂ ਉਸ ਨੂੰ ਸਮਝਾਇਆ ਗਿਆ ਸੀ, ਪਰ ਕਮਲ ਕੌਰ ਜਿਹੜੀ ਆ ਨਹੀਂ ਮੰਨੀ। ਉਸਨੇ ਥੋੜੇ ਟਾਈਮ ਦੇ ਲਈ ਕੰਟੈਂਟ ਬੰਦ ਕੀਤਾ। ਦੋ ਹਜ਼ਾਰ ਬਾਈ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਸੀ, ਜਿਸ ਦੇ ਵਿੱਚ ਕਮਲ ਕੌਰ ਨੂੰ ਅੰਮ੍ਰਿਤਪਾਲ ਮਹਿਰੋਂ ਬੜੇ ਹੀ ਪਿਆਰ ਦੇ ਨਾਲ ਸਮਝਾਉਂਦੇ ਨਜ਼ਰ ਆ ਰਹੇ ਨੇ, ਭੈਣ ਭੈਣ ਕਰਕੇ ਉਸ ਦੇ ਨਾਲ ਗੱਲਬਾਤ ਕਰ ਰਹੇ ਨੇ। ਹੁਣ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਮਹਿਰੋਂ ਦੇ ਬਾਬਤ ਕਮਲ ਕੌਰ ਦੀ ਮਾਤਾ ਦਾ ਵੀ ਵੱਡਾ ਬਿਆਨ ਆਇਆ। ਤੁਹਾਨੂੰ ਦੱਸ ਦਈਏ ਕਿ ਇੱਕ ਨਿੱਜੀ ਚੈਨਲ ਦੇ ਨਾਲ ਗੱਲਬਾਤ ਕਰਦੇ ਹੋਏ ਕਮਲ ਕੌਰ ਦੀ ਮਾਤਾ ਨੇ ਕਿਹਾ ਹੈ ਕਿ ਅੰਮ੍ਰਿਤਪਾਲ ਮਹਿਰੋਂ ਬਾਣੇ ਤੋਂ ਬਾਹਰ ਹੋ ਕੇ ਪੈਂਟ ਸ਼ਰਟ ਪਾ ਕੇ ਉਹਨਾਂ ਦੇ ਘਰੇ ਆਇਆ ਸੀ। ਕਤਲ ਤੋਂ ਪਹਿਲਾਂ, ਕਤਲ ਕਰਨ ਤੋਂ ਪਹਿਲਾਂ ਅੰਮ੍ਰਿਤਪਾਲ ਮਹਿਰੋਂ ਜਿਹੜਾ ਆ ਕਮਲ ਕੌਰ ਦੇ ਘਰ ਗਿਆ ਸੀ। ਉਸ ਉਦੋਂ ਉਸਨੇ ਨਿਹੰਗ ਸਿੰਘ ਦਾ ਬਾਣਾ ਨਹੀਂ ਪਾਇਆ ਸੀ। ਉਸ ਵਕਤ ਉਸਨੇ ਪੈਂਟ ਸ਼ਰਟ ਪਾਈ ਸੀ ਜਿਸ ਵਕਤ ਉਹ ਉਹਨਾਂ ਦੇ ਘਰੇ ਗਿਆ ਸੀ। ਤਾਂ ਉਸ ਤੋਂ ਬਾਅਦ ਬਹੁਤ ਸਾਰੇ ਜਿਹੜੇ ਆ ਪੱਤੇ ਖੁੱਲਦੇ ਆ, ਸਾਫ਼ ਹੁੰਦੀਆਂ ਨੇ ਸਥਿਤੀਆਂ, ਗੱਲਾਂ ਸਾਹਮਣੇ ਆਉਂਦੀਆਂ ਨੇ। ਪੁਲਿਸ ਦਾ ਕਹਿਣਾ ਹੈ ਕਿ ਜਿਹੜੇ ਦੋ ਸਾਥੀ ਅੰਮ੍ਰਿਤਪਾਲ ਮਹਿਰੋਂ ਦੇ ਫੜੇ ਗਏ ਸੀ, ਉਹਨਾਂ ਦੇ ਵੱਲੋਂ ਖੁਲਾਸੇ ਕੀਤੇ ਗਏ। ਜੋ ਜੋ ਸਾਹਮਣੇ ਆਇਆ ਸਾਰੀ ਜਾਣਕਾਰੀ ਉਹਨਾਂ ਨੇ ਪੁਲਿਸ ਨੂੰ ਦਿੱਤੀ। ਪੁਲਿਸ ਨੂੰ ਸਾਰੀ ਗੱਲਬਾਤ ਦੱਸੀ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਉਹਨਾਂ ਨੇ ਕਮਲ ਕੌਰ ਦਾ ਕਤਲ ਕੀਤਾ। ਹੁਣ ਉਸ ਤੋਂ ਬਾਅਦ ਇਹ ਵੀਡੀਓ ਸਾਹਮਣੇ ਆਈ ਸੀ ਜਿਸ ਦੀਆਂ ਕੁਝ ਤਸਵੀਰਾਂ, ਦੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੰਮ੍ਰਿਤਪਾਲ ਮਹਿਰੋਂ ਦੀ ਸਕਾਰਪੀਓ ਤੇ ਕਮਲ ਕੌਰ ਦੀ ਕਾਰ ਦੋਵੇਂ ਇਕੱਠੀਆਂ ਨਜ਼ਰ ਆਈਆਂ। ਪਹਿਲਾਂ ਤਾਂ ਫਰੰਟ ਤੇ ਜਿਹੜੀ ਆ ਅੰਮ੍ਰਿਤਪਾਲ ਮਹਿਰੋਂ ਦੀ ਸਕਾਰਪੀਓ ਹੁੰਦੀ ਆ, ਉਸਦੇ ਪਿੱਛੇ ਹੀ ਜਿਹੜੀ ਆ ਗੱਡੀ ਹੁੰਦੀ ਆ ਕਮਲ ਕੌਰ ਦੀ। ਵਿਵਾਦ ਹਜੇ ਪੂਰੀ ਤਰ੍ਹਾਂ ਖੁੱਲਿਆ ਨਹੀਂ ਹੈ, ਵਿਵਾਦ ਹਜੇ ਪੂਰੀ ਤਰ੍ਹਾਂ ਸਾਫ਼ ਨਹੀਂ ਹੋਇਆ। ਲਗਾਤਾਰ ਸੋਸ਼ਲ ਮੀਡੀਆ ਤੇ ਇਹੀ ਗੱਲਾਂ ਚੱਲ ਰਹੀਆਂ ਨੇ ਕਿ ਕਤਲ ਕਰਨਾ ਜਾਇਜ਼ ਨਹੀਂ ਸੀ, ਉਸ ਨੂੰ ਮਾਰਨਾ ਜਾਇਜ਼ ਨਹੀਂ ਸੀ, ਸਮਝਾਉਣਾ ਜ਼ਰੂਰੀ ਸੀ। ਪਰ ਦੂਜੇ ਪਾਸੇ ਅੰਮ੍ਰਿਤਪਾਲ ਮਹਿਰੋਂ ਦੇ ਸਮਰਥਕ ਅਤੇ ਅੰਮ੍ਰਿਤਪਾਲ ਨੇ ਕਿਹਾ ਸੀ ਆਪਣੀ ਵੀਡੀਓ ਦੇ ਵਿੱਚ, ਜੋ ਲਾਈਵ ਆ ਕੇ ਉਸਨੇ ਵੀਡੀਓ ਪਾਈ ਸੀ, ਕਿ ਬਹੁਤ ਵਾਰੀ ਸਮਝਾਉਣ ਦੀ ਕੋਸ਼ਿਸ਼ ਕਰ ਲਈ ਗਈ ਸੀ ਪਰ ਉਹ ਸਮਝਣ ਦਾ ਨਾਂ ਨਹੀਂ ਲੈ ਰਹੀ ਸੀ। ਇੱਕ ਵਾਰੀ ਤਾਂ ਬੰਦ ਕਰ ਦਿੰਦੀ ਹੈ ਕੰਟੈਂਟ ਪਾਉਣਾ, ਮਾਫੀ ਵੀ ਮੰਗ ਲੈਂਦੀ ਹੈ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਦੇ ਸਾਹਮਣੇ ਆ ਕੇ, ਪਰ ਫਿਰ ਤੋਂ ਜਿਹੜਾ ਆ ਅਜਿਹਾ ਡਬਲ ਮੀਨਿੰਗ ਕੰਟੈਂਟ, ਅਸ਼ਲੀਲ ਕੰਟੈਂਟ ਪਾਉਣਾ ਸੋਸ਼ਲ ਮੀਡੀਆ ਤੇ ਸ਼ੁਰੂ ਕਰ ਦਿੰਦੀ ਹੈ। ਫਿਰ ਜਿਹੜਾ ਆ ਇਹ ਵੀ ਸਾਹਮਣੇ ਆਉਂਦਾ ਕਿ ਤਿੰਨ ਮਹੀਨੇ ਤੋਂ ਪਲੈਨਿੰਗ ਕੀਤੀ ਜਾ ਰਹੀ ਸੀ ਕਿ ਉਸ ਦਾ ਕਤਲ ਕਿਸ ਤਰ੍ਹਾਂ ਕੀਤਾ ਜਾਣਾ ਹੈ। ਪਲੈਨਿੰਗ ਕੀਤੀ ਗਈ, ਰੇਕੀ ਕੀਤੀ ਗਈ ਕਮਲ ਕੌਰ ਦੀ। ਕਮਲ ਕੌਰ ਕਿੱਥੇ ਜਾਂਦੀ ਹੈ, ਕਿੱਥੇ ਰਹਿੰਦੀ ਹੈ, ਕਿਸ ਦੇ ਨਾਲ ਸ਼ੂਟਿੰਗ ਤੇ ਜਾਂ ਸ਼ੂਟ ਹੁੰਦਾ ਕਿੱਥੇ ਜਾਂਦੀ ਹੈ, ਪ੍ਰਮੋਸ਼ਨ ਦੇ ਲਈ ਕਿੱਥੇ ਜਾਂਦੀ ਹੈ, ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖਿਆ ਜਾਂਦਾ, ਉਸ ਦੀ ਪੂਰੀ ਰੇਕੀ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਪਲੈਨਿੰਗ ਦੇ ਪਲੈਨਿੰਗ ਦੇ ਤਹਿਤ ਉਸ ਨੂੰ ਬੁਲਾਇਆ ਜਾਂਦਾ ਹੈ ਕਿ ਗੱਡੀ ਦੀ ਪ੍ਰਮੋਸ਼ਨ ਹੈ ਤੇ ਉੱਥੋਂ ਤੇਰੀ ਗੱਡੀ ਦਾ ਕੰਮ ਵੀ ਕਰਵਾ ਦਿਆ ਜਾਵੇਗਾ, ਜੋ ਪੁਲਿਸ ਦਾ ਕਹਿਣਾ ਹੈ। ਪੁਲਿਸ ਨੇ ਸਾਰੀ ਜਾਣਕਾਰੀ ਜੋ ਅੰਮ੍ਰਿਤਪਾਲ ਮਹਿਰੋਂ ਦੇ ਸਾਥੀਆਂ ਨੇ ਪੁਲਿਸ ਨੂੰ ਖੁਲਾਸੇ ਕੀਤੇ, ਜਾਣਕਾਰੀ ਦਿੱਤੀ, ਉਸੇ ਤਰ੍ਹਾਂ ਪੁਲਿਸ ਨੇ ਸਾਰੀ ਜਾਣਕਾਰੀ ਜਿਹੜੀ ਆ ਮੀਡੀਆ ਦੇ ਨਾਲ ਸਾਂਝੀ ਕੀਤੀ ਸੀ ਪ੍ਰੈਸ ਕਾਨਫਰੰਸ ਕਰਕੇ। ਪਰ ਹੁਣ ਅੰਮ੍ਰਿਤਪਾਲ ਮਹਿਰੋਂ ਬਾਬਤ ਜੋ ਕਮਲ ਕੌਰ ਦੀ ਮਾਤਾ ਦਾ ਬਿਆਨ ਆਇਆ ਕਿ ਜਿਸ ਵਕਤ ਅੰਮ੍ਰਿਤਪਾਲ ਮਹਿਰੋਂ ਉਹਨਾਂ ਦੇ ਘਰ ਪਹੁੰਚਿਆ ਸੀ, ਉਸ ਵਕਤ ਅੰਮ੍ਰਿਤਪਾਲ ਮਹਿਰੋਂ ਦੇ ਬਾਣਾ ਨਹੀਂ ਪਾਇਆ ਸੀ, ਉਸ ਵਕਤ ਉਸਦੇ ਪੈਂਟ ਸ਼ਰਟ ਪਾਈ ਹੋਈ ਸੀ। ਤਾਂ ਇਸ ਦਾ ਵੀ ਖੁਲਾਸਾ ਹੋਣਾ ਹਜੇ ਬਾਕੀ ਹੈ, ਇਸ ਦੀ ਵੀ ਜਾਂਚ ਹੋਣੀ ਜ਼ਰੂਰੀ ਹੈ ਕਿ ਅੰਮ੍ਰਿਤਪਾਲ ਮਹਿਰੋਂ ਕਦੋਂ ਅਤੇ ਕਿਵੇਂ ਉਸਦੇ ਘਰ ਪਹੁੰਚਿਆ। ਹਾਲਾਂਕਿ ਜਿਹੜੇ ਨਾਲ ਰਹਿਣ ਵਾਲੇ ਨੇ, ਗੁਆਂਢੀਆਂ ਨੂੰ ਸਭ ਕੁਝ ਪਤਾ ਹੁੰਦਾ, ਕਿਸੇ ਨੇ ਤਾਂ ਦੇਖਿਆ ਹੋਵੇਗਾ। ਇਹ ਵੀ ਹੁਣ ਜਾਂਚ ਦਾ ਵਿਸ਼ਾ ਹੈ। ਪੁਲਿਸ ਨੂੰ ਇਹ ਜ਼ਰੂਰ ਜਿਹੜਾ ਆ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਸ ਨੂੰ ਵੀ ਜਾਂਚ ਦੇ ਘੇਰੇ ਦੇ ਵਿੱਚ ਲਿਆਇਆ ਜਾਵੇ, ਇਸ ਗੱਲ ਨੂੰ ਵੀ, ਕਿਉਂਕਿ ਅੰਮ੍ਰਿਤਪਾਲ ਨੂੰ ਲੈ ਕੇ ਜੋ ਕਮਲ ਕੌਰ ਦੀ ਮਾਤਾ ਨੇ ਬਿਆਨ ਦਿੱਤਾ, ਇਹ ਕਿਸੇ ਨਿੱਜੀ ਚੈਨਲ ਨੂੰ ਇੰਟਰਵਿਊ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਉਹ ਉਸ ਵਕਤ ਬਾਣੇ ਦੇ ਵਿੱਚ ਨਹੀਂ ਸੀ, ਪੈਂਟ ਸ਼ਰਟ ਪਾ ਕੇ ਉਹ ਘਰੇ ਆਇਆ ਸੀ ਕਤਲ ਤੋਂ ਪਹਿਲਾਂ, ਉਸ ਤੋਂ ਬਾਅਦ ਪ੍ਰਮੋਸ਼ਨ ਦੇ ਲਈ ਬੁਲਾਇਆ ਗਿਆ ਤੇ ਕਮਲ ਕੌਰ ਦਾ ਕਤਲ ਕਰ ਦਿੱਤਾ ਗਿਆ। ਹੁਣ ਬਹੁਤ ਸਾਰੀਆਂ ਕੜੀਆਂ ਜਿਹੜੀਆਂ ਜੁੜਦੀਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਤੁਹਾਨੂੰ ਇਹ ਵੀ ਸਾਫ਼ ਕਰ ਦਿੰਦੇ ਆ ਕਿ ਜਿਸ ਦਿਨ ਪਹਿਲੇ ਦਿਨ ਕਮਲ ਕੌਰ ਦਾ ਦੀ ਲਾਸ਼ ਜਿਹੜੀ ਆ ਮਿਲਦੀ ਹੈ, ਉਸ ਦੀ ਭੈਣ ਦਾ ਬਿਆਨ ਸਾਹਮਣੇ ਆਉਂਦਾ ਹੈ। ਉਸ ਦੀ ਭੈਣ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਉਹ ਗੱਡੀ ਠੀਕ ਕਰਵਾਉਣ ਗਈ ਸੀ, ਉਸਨੇ ਕਿਹਾ ਸੀ ਕਿ ਮੈਂ ਗੱਡੀ ਠੀਕ ਕਰਵਾਉਣ ਜਾ ਰਹੀ ਹਾਂ। ਹਾਲਾਂਕਿ ਸ਼ੁਰੂਆਤ ਦੇ ਵਿੱਚ ਤਾਂ ਪਰਿਵਾਰ ਦੇ ਜਿਹੜੇ ਬਿਆਨ ਆ ਉਹ ਵੀ ਮੈਚ ਨਹੀਂ ਖਾਂਦੇ। ਉਸ ਤੋਂ ਬਾਅਦ ਜਦੋਂ ਮਾਤਾ ਦੇ ਨਾਲ ਗੱਲਬਾਤ ਕੀਤੀ ਗਈ ਤੇ ਮਾਤਾ ਨੇ ਕਿਹਾ ਕਿ ਉਹ ਮੱਥਾ ਟੇਕਣ ਗਈ ਹੈ, ਪਰ ਉਸ ਤੋਂ ਬਾਅਦ ਤੀਜਾ ਬਿਆਨ ਇਹ ਸਾਹਮਣੇ ਆ ਜਾਂਦਾ ਹੈ ਕਿ ਅੰਮ੍ਰਿਤਪਾਲ ਮਹਿਰੋਂ ਉਸ ਨੂੰ ਜਿਹੜਾ ਪ੍ਰਮੋਸ਼ਨ ਦੇ ਲਈ ਲੈ ਕੇ ਜਾਂਦਾ ਹੈ ਤੇ ਪ੍ਰਮੋਸ਼ਨ ਦੇ ਦੌਰਾਨ ਉਸ ਨੂੰ ਇਹ ਕਿਹਾ ਜਾਂਦਾ ਹੈ ਕਿ ਗੱਡੀਆਂ ਦੀ ਪ੍ਰਮੋਸ਼ਨ ਹੈ ਤੇ ਉੱਥੇ ਤੇਰੀ ਗੱਡੀ ਦਾ ਕੰਮ ਵੀ ਕਰਵਾ ਦਿਆ ਜਾਵੇਗਾ, ਜੇ ਤੇਰੀ ਗੱਡੀ ਦੇ ਵਿੱਚ ਕੋਈ ਖਰਾਬੀ ਹੈ ਉਸ ਨੂੰ ਠੀਕ ਕਰਵਾ ਦਿਆ ਜਾਵੇਗਾ। ਤਾਂ ਸ਼ੁਰੂਆਤ ਤੋਂ ਲੈ ਕੇ ਪਰਿਵਾਰ ਦਾ ਬਿਆਨ ਜਿਹੜਾ ਆ ਕੁਝ ਹੋਰ ਆਂਦਾ, ਉਸਦੀ ਮਾਤਾ ਦਾ ਬਿਆਨ ਕੁਝ ਹੋਰ ਆਂਦਾ, ਫਿਰ ਭਰਾ ਦਾ ਬਿਆਨ ਕੁਝ ਹੋਰ ਆਂਦਾ। ਤਿੰਨਾਂ ਦੇ ਬਿਆਨ ਜਿਹੜੇ ਆ ਸ਼ੁਰੂਆਤ ਦੇ ਵਿੱਚ ਮੈਚ ਨਹੀਂ ਕਰਦੇ, ਉਹਨਾਂ ਦੇ ਬਿਆਨ ਜਿਹੜੇ ਆਪਸ ਦੇ ਵਿੱਚ ਮੇਲ ਨਹੀਂ ਖਾਂਦੇ। ਪਰ ਜਦੋਂ ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਇਹ ਕਿਹਾ ਜਾਂਦਾ ਹੈ ਕਿ ਉਸ ਨੂੰ ਪ੍ਰਮੋਸ਼ਨ ਦੇ ਤਹਿਤ ਲਾਲਚ ਦੇ ਕੇ ਬੁਲਾਇਆ ਗਿਆ ਸੀ, ਕਿਉਂਕਿ ਉਸ ਦੇ ਘਰ ਦਾ ਵੀ ਕੰਮ ਜਿਹੜਾ ਆ ਪੈਂਡਿੰਗ ਪਿਆ ਸੀਗਾ, ਉਸ ਦੇ ਘਰ ਦੇ ਵਿੱਚ ਵੀ ਕੰਮ ਹੋਣਾ ਜਿਹੜਾ ਹਜੇ ਪੈਂਡਿੰਗ ਪਿਆ ਸੀ, ਉਸ ਦੇ ਘਰ ਦਾ ਕੰਮ ਚੱਲ ਰਿਹਾ ਸੀ, ਇਸ ਕਰਕੇ ਕਮਲ ਕੌਰ ਨੂੰ ਪੈਸਿਆਂ ਦੀ ਜ਼ਰੂਰਤ ਸੀ। ਤਾਂ ਹੁਣ ਇੱਕ ਵੀਡੀਓ ਆਈ, ਵੀਡੀਓ ਦੇ ਵਿੱਚ ਕਮਲ ਕੌਰ ਦੀ ਗੱਡੀ ਅਤੇ ਅੰਮ੍ਰਿਤਪਾਲ ਮਹਿਰੋਂ ਦੀ ਸਕਾਰਪੀਓ ਸਾਫ਼ ਨਜ਼ਰ ਆ ਰਹੀ ਹੈ। ਨੌ ਜੂਨ ਦੀ ਦੁਪਹਿਰ ਦੀ ਇਹ ਵੀਡੀਓ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਤੇ ਗੱਲ ਕਰ ਲਈ ਜਾਵੇ, ਅੰਮ੍ਰਿਤਪਾਲ ਮਹਿਰੋਂ ਦੀ ਗੱਡੀ ਅਤੇ ਕਮਲ ਕੌਰ ਦੀ ਕਾਰ ਦੋਵੇਂ ਹੀ ਇਕੱਠੀਆਂ ਨਜ਼ਰ ਆਉਂਦੀਆਂ ਨੇ। ਨੌ ਜੂਨ ਦੋ ਹਜ਼ਾਰ ਪੱਚੀ, ਸਮਾਂ ਦੋ ਵੱਜ ਕੇ ਇਕੱਤੀ ਮਿੰਟ ਦੁਪਹਿਰ ਦੇ। ਤਾਂ ਇਹ ਦੁਪਹਿਰ ਦੀਆਂ ਉਹ ਤਸਵੀਰਾਂ ਨੇ ਜੋ ਅਸੀਂ ਤੁਹਾਨੂੰ ਸਕਰੀਨ ਤੇ ਵੀ ਦਿਖਾ ਰਹੇ ਹਾਂ, ਉਸ ਦੇ ਕਤਲ ਤੋਂ ਪਹਿਲਾਂ ਦੀਆਂ ਨੌ ਜੂਨ ਦੀਆਂ ਇਹ ਤਸਵੀਰਾਂ ਨੇ। ਵੀਡੀਓ ਵੀ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਸਾਂਝੀ ਕਰਨ ਦੀ ਜੇ ਸਾਡੇ ਤੱਕ ਪਹੁੰਚਦੀ ਹੈ, ਪਰ ਇਹ ਦੋ ਤਸਵੀਰਾਂ ਹੀ ਬਹੁਤ ਕੁਝ ਬਿਆਨ ਕਰ ਰਹੀਆਂ ਨੇ। ਇਹ ਸਾਫ਼-ਸਾਫ਼ ਜਿਹੜਾ ਬਿਆਨ ਹੋ ਰਿਹਾ ਤਸਵੀਰਾਂ ਤੋਂ ਕਿ ਅੰਮ੍ਰਿਤਪਾਲ ਮਹਿਰੋਂ ਉਸ ਵਕਤ ਕਮਲ ਕੌਰ ਦੇ ਨਾਲ ਮੌਜੂਦ ਸੀ ਜਦੋਂ ਕਮਲ ਕੌਰ ਨੂੰ ਮਾਰਿਆ ਗਿਆ ਜਾਂ ਉਸ ਦਾ ਕਤਲ ਹੋਇਆ ਕਹਿ ਸਕਦੇ ਹਾਂ। ਪਰ ਜਦੋਂ ਜ਼ਿੰਮੇਵਾਰੀ ਸਾਹਮਣੇ ਆ ਕੇ ਉਹਨਾਂ ਦੇ ਵੱਲੋਂ ਲੈ ਹੀ ਲਈ ਗਈ ਸੀ ਕਿ ਮੈਂ ਇੱਕ ਦੇ ਕਤਲ ਦੇ ਪਿੱਛੇ ਜੇਲ੍ਹ ਨਹੀਂ ਜਾਵਾਂਗਾ, ਚਾਰ ਪੰਜ ਨੂੰ ਨਾਲ ਲੈ ਕੇ ਜਾਵਾਂਗਾ। ਉਸ ਤੋਂ ਬਾਅਦ ਉਹਨਾਂ ਦੇ ਵਕੀਲ ਘੁੰਮਣ ਬ੍ਰਦਰਜ਼ ਦਾ ਜਿਹੜਾ ਆ ਬਿਆਨ ਆਉਂਦਾ ਹੈ ਕਿ ਉਹ ਸਰੈਂਡਰ ਕਰਨ ਨੂੰ ਤਿਆਰ ਹੈ, ਸਰੈਂਡਰ ਕਰਨ ਨੂੰ ਤਿਆਰ ਹੈ ਤੇ ਜਲਦ ਹੀ ਕਰ ਸਕਦਾ, ਪਰ ਪੁਲਿਸ ਉਸ ਨੂੰ ਕੋਈ ਨੁਕਸਾਨ ਨਾ ਪਹੁੰਚਾਵੇ, ਉਸ ਦਾ ਐਨਕਾਊਂਟਰ ਨਾ ਕਰ ਦਿੱਤਾ ਜਾਵੇ, ਇਹ ਵੀ ਖਦਸ਼ਾ ਜਤਾਇਆ ਜਾਂਦਾ। ਹਾਲਾਂਕਿ ਦੋ ਪਹਿਲੂ ਇਸ ਦੇ ਸਾਹਮਣੇ ਆਉਂਦੇ ਨੇ। ਅੱਧੇ ਲੋਕ ਜਿਹੜੇ ਆ ਕਮਲ ਕੌਰ ਦੇ ਕਤਲ ਦੇ ਹੱਕ ਦੇ ਵਿੱਚ ਨੇ ਕਿ ਚੰਗਾ ਹੋਇਆ ਉਸ ਨੂੰ ਮਾਰ ਦਿੱਤਾ ਗਿਆ ਕਿਉਂਕਿ ਕੰਟੈਂਟ ਅਸ਼ਲੀਲਤਾ ਫੈਲਾਈ ਜਾ ਰਹੀ ਸੀ, ਪਰ ਦੂਜੇ ਪਾਸੇ ਕੰਟੈਂਟ ਕਿਹਾ ਜਾ ਰਿਹਾ ਕਿ ਉਹ ਗੈਰ ਕਾਨੂੰਨੀ ਨਹੀਂ ਸੀ। ਜੇ ਉਸ ਨੂੰ ਕਾਨੂੰਨ ਮਾੜਾ ਨਹੀਂ ਕਹਿ ਰਿਹਾ ਤਾਂ ਤੁਹਾਨੂੰ ਕੋਈ ਹੱਕ ਨਹੀਂ ਸੀ ਕਮਲ ਕੌਰ ਨੂੰ ਮਾਰ ਦੇਣਾ, ਸਜ਼ਾ ਦੇਣਾ ਕਾਨੂੰਨ ਦਾ ਹੱਕ ਸੀ। ਤੁਸੀਂ ਕਾਨੂੰਨ ਦੇ ਕੋਲ ਜਾਂਦੇ ਤੇ ਉਹ ਉਸ ਨੂੰ ਸਜ਼ਾ ਦਿੰਦਾ ਆਪਣੇ ਤਰੀਕੇ ਦੇ ਨਾਲ। ਪਰ ਸਵਾਲ ਜਿਹੜੇ ਆ ਹਰ ਤਰ੍ਹਾਂ ਦੇ ਹੋ ਰਹੇ ਨੇ, ਜਵਾਬ ਵੀ ਇੱਕ ਦੂਜੇ ਨੂੰ ਸੋਸ਼ਲ ਮੀਡੀਆ ਤੇ ਲੋਕ ਦੇ ਰਹੇ ਨੇ, ਇੱਕ ਦੂਜੇ ਨੂੰ ਰਿਪਲਾਈ ਵੀ ਦਿੰਦੇ ਨੇ। ਜੇ ਕੋਈ ਹੱਕ ਦੇ ਵਿੱਚ ਬੋਲਦਾ ਤਾਂ ਦੂਜਾ ਉਸਦੇ ਖਿਲਾਫ ਬੋਲਦਾ, ਜੇ ਉਸਦੇ ਖਿਲਾਫ ਬੋਲਦਾ ਕੋਈ ਤਾਂ ਸਾਹਮਣੇ ਵਾਲਾ ਉਸਦੇ ਪੱਖ ਦਾ ਬਿਆਨ ਦਿੰਦਾ। ਕਮੈਂਟਿੰਗ ਜ਼ਰੂਰ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀ ਚੱਲ ਰਹੀ ਹੈ। ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਇੱਕ ਵਾਰ ਤਾਂ ਇਸ ਤਰ੍ਹਾਂ ਦੀ ਹਵਾ ਜਿਹੜੀ ਆ ਬਣ ਗਈ ਹੈ। ਸੋਸ਼ਲ ਮੀਡੀਆ ਤੇ ਇਨਫਲੂਐਂਸਰ ਜਿਹੜੇ ਆ ਉਹ ਵੀ ਪੁਲਿਸ ਦੇ ਹੁਣ ਰਡਾਰ ਤੇ ਨੇ। ਹਰ ਕਿਸੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਜੇ ਅੰਮ੍ਰਿਤਪਾਲ ਮਹਿਰੋਂ ਗਲਤ ਹੈ, ਉਸਦੇ ਕੰਟੈਂਟ ਨੂੰ ਬੈਨ ਕਰ ਦਿੱਤਾ ਗਿਆ, ਉਸਦੀਆਂ ਵੀਡੀਓਜ਼ ਨੂੰ ਬੈਨ ਕਰ ਦਿੱਤਾ ਗਿਆ, ਉਸਦਾ ਪੇਜ ਜਿਹੜਾ ਆ ਬੈਨ ਕਰ ਦਿੱਤਾ ਗਿਆ, ਤਾਂ ਜਿਹੜੇ ਇਨਫਲੂਐਂਸਰਸ ਅਸ਼ਲੀਲਤਾ ਫੈਲਾਉਂਦੇ ਨੇ, ਡਬਲ ਮੀਨਿੰਗ ਗੱਲਾਂ ਕਰਦੇ ਨੇ ਤੇ ਰੀਲਾਂ ਪਾਉਂਦੇ ਨੇ ਗੰਦੀਆਂ, ਤਾਂ ਉਹਨਾਂ ਦੇ ਅਕਾਊਂਟ ਵੀ ਬੈਨ ਹੋਣੇ ਚਾਹੀਦੇ ਆ। ਤਾਂ ਪੁਲਿਸ ਨੇ, ਸਾਈਬਰ ਸੈੱਲ ਨੇ ਇਸ ਤੇ ਵੀ ਹੁਣ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ। ਇੱਕ ਸੌ ਤੇਈ ਇਨਫਲੂਐਂਸਰਸ ਦੇ ਜਿਹੜੇ ਨੇ ਅਕਾਊਂਟ ਰਡਾਰ ਤੇ ਨੇ ਸਾਈਬਰ ਸੈੱਲ ਦੇ, ਤੇ ਉਹਨਾਂ ਦੇ ਅਕਾਊਂਟ ਤੇ ਜੇ ਗੰਦਾ ਕੰਟੈਂਟ ਪਾਇਆ ਜਾਂਦਾ ਜਾਂ ਫਿਰ ਉਹ ਆਪਣੇ ਕੰਟੈਂਟ ਨੂੰ ਪੁਰਾਣੇ ਗੰਦੇ ਨੂੰ ਡਿਲੀਟ ਨਹੀਂ ਕਰਦੇ ਤਾਂ ਉਹਨਾਂ ਦੇ ਅਕਾਊਂਟ ਬੈਨ ਕਰ ਦਿੱਤੇ ਜਾਣਗੇ, ਉਹਨਾਂ ਦੇ ਅਕਾਊਂਟ ਬੰਦ ਕਰ ਦਿੱਤੇ ਜਾਣਗੇ। ਹੁਣ ਦੇਖਣਾ ਇਹ ਹੋਵੇਗਾ ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਹੋਰ ਕਿਹੜੇ-ਕਿਹੜੇ ਖੁਲਾਸੇ ਹੁੰਦੇ ਨੇ, ਕੀ ਸੱਚਮੁੱਚ ਘੁੰਮਣ ਬ੍ਰਦਰਜ਼ ਦੇ ਦਾਅਵੇ ਦੇ ਮੁਤਾਬਕ ਅੰਮ੍ਰਿਤਪਾਲ ਜਿਹੜਾ ਸਰੈਂਡਰ ਕਰੇਗਾ, ਆ ਕੇ ਪੁਲਿਸ ਦੇ ਸਾਹਮਣੇ ਸਰੈਂਡਰ ਕਰਕੇ ਸਾਰਾ ਕੁਝ ਬਿਆਨ ਕਰੇਗਾ ਕਿ ਉਸਨੇ ਕਤਲ ਕਿਸ ਤਰ੍ਹਾਂ ਕੀਤਾ, ਕਿਉਂ ਕੀਤਾ, ਆਖਰ ਪੂਰੀ ਗੱਲਬਾਤ ਕੀ ਸੀ, ਹੋਰ ਇਸ ਮਾਮਲੇ ਲੈ ਕੇ ਕੀ ਕੁਝ ਨਿਕਲ ਕੇ ਸਾਹਮਣੇ ਆਵੇਗਾ, ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਵੀਡੀਓ ਜ਼ਰੂਰ ਸਾਹਮਣੇ ਆਈ ਹੈ।
ਤਾਂ ਹੁਣ ਅਸੀਂ ਤੁਹਾਨੂੰ ਉਹ ਵੀਡੀਓ ਜਿਹੜੀ ਆ ਜ਼ਰੂਰ ਦਿਖਾਵਾਂਗੇ। ਤੁਸੀਂ ਵੀਡੀਓ ਦੇਖੋ, ਜਿਸ ਦੇ ਵਿੱਚ ਨੌ ਤਰੀਕ ਦੀ ਇਹ ਵੀਡੀਓ ਆ, ਨੌ ਜੂਨ ਦੀ ਦੁਪਹਿਰ ਦੋ ਵੱਜ ਕੇ ਇਕੱਤੀ ਮਿੰਟ ਦੀ ਇਹ ਵੀਡੀਓ ਦੁਪਹਿਰ ਦੀ, ਜਿਸ ਦੇ ਵਿੱਚ ਪਹਿਲਾਂ ਤਾਂ ਅੰਮ੍ਰਿਤਪਾਲ ਮਹਿਰੋਂ ਦੀ ਸਕਾਰਪੀਓ ਆ ਫਰੰਟ ਤੇ, ਤੇ ਉਸਦੇ ਪਿੱਛੇ ਹੀ ਜਿਹੜੀ ਆ ਕਮਲ ਕੌਰ ਦੀ ਗੱਡੀ ਆ। ਇਹ ਹੁਣ ਕਤਲ ਦਾ ਸਬੂਤ ਸਾਹਮਣੇ ਆ ਗਿਆ, ਜਿਸ ਦੇ ਵਿੱਚ ਕਿਹਾ ਜਾ ਰਿਹਾ ਸੀ, ਲੋਕਾਂ ਦੇ ਵੱਲੋਂ ਸਵਾਲ ਕੀਤੇ ਜਾ ਰਹੇ ਸੀ ਕਿ ਕੋਈ ਤਾਂ ਸੀਸੀਟੀਵੀ ਹੋਵੇਗੀ, ਕੋਈ ਤਾਂ ਤਸਵੀਰ ਹੋਵੇਗੀ ਜਿਸ ਦੇ ਵਿੱਚ ਅੰਮ੍ਰਿਤਪਾਲ ਦੀ ਮੌਜੂਦਗੀ ਲੋਕਾਂ ਨੂੰ ਦਿਖਾਈ ਜਾਵੇ ਕਿ ਅੰਮ੍ਰਿਤਪਾਲ ਉਸ ਵਕਤ ਕਮਲ ਕੌਰ ਦੇ ਕੋਲ ਹੀ ਸੀ ਜਦੋਂ ਉਸ ਦਾ ਕਤਲ ਹੋਇਆ, ਜਾਂ ਉਸ ਤੋਂ ਇੱਕ ਦਿਨ ਪਹਿਲਾਂ ਜਾਂ ਘੰਟੇ ਦੇ ਪਹਿਲਾਂ, ਦੋ ਘੰਟੇ ਪਹਿਲਾਂ ਦੀ ਕੋਈ ਤਾਂ ਤਸਵੀਰ ਹੋਵੇਗੀ, ਕੋਈ ਤਾਂ ਵੀਡੀਓ ਹੋਵੇਗੀ ਜਿਸ ਦੇ ਵਿੱਚ ਕਮਲ ਕੌਰ ਦੀ ਗੱਡੀ ਅਤੇ ਜਿਸ ਤਰ੍ਹਾਂ ਪੁਲਿਸ ਨੇ ਕਿਹਾ ਕਿ ਕਮਲ ਕੌਰ ਦੀ ਗੱਡੀ ਅਤੇ ਅੰਮ੍ਰਿਤਪਾਲ ਮਹਿਰੋਂ ਦੀ ਗੱਡੀ ਇਕੱਠੀਆਂ ਸੀ। ਤਾਂ ਇਹ ਵੀਡੀਓ ਬਹੁਤ ਕੁਝ ਬਿਆਨ ਕਰਦੀ ਹੈ। ਇਹ ਵੀਡੀਓ ਇੱਕ ਕਤਲ ਦਾ ਸਬੂਤ ਹੈ ਬਹੁਤ ਵੱਡਾ ਜੋ ਸਾਹਮਣੇ ਆਇਆ। ਇਸ ਵੀਡੀਓ ਨੂੰ ਲੈ ਕੇ ਤੁਹਾਡੀ ਰਾਏ ਵੀ ਜਾਣਨੀ ਬੇਹੱਦ ਜ਼ਰੂਰੀ ਹੈ। ਕਮੈਂਟ ਕਰਕੇ ਤੁਸੀਂ ਵੀ ਆਪਣੀ ਰਾਏ ਇਸ ਬਾਬਤ ਜ਼ਰੂਰ ਦੇਣਾ, ਕਿਉਂਕਿ ਕਈ ਸਵਾਲ ਜਿਹੜੇ ਆ ਸੋਸ਼ਲ ਮੀਡੀਆ ਤੇ ਕੀਤੇ ਜਾ ਰਹੇ ਸੀ ਕਿ ਆਖਰ ਸਬੂਤ ਕੀ ਹੈ ਪੁਲਿਸ ਦੇ ਕੋਲ ਕਿ ਜਿਸ ਵਕਤ ਕਤਲ ਹੋਇਆ ਉਸ ਵਕਤ ਮਹਿਰੋਂ ਉੱਥੇ ਮੌਜੂਦ ਸੀ। ਸਬੂਤ ਦੇ ਵਜੋਂ ਅੰਮ੍ਰਿਤਪਾਲ ਮਹਿਰੋਂ ਦੀ ਸਕਾਰਪੀਓ ਨੂੰ ਪੇਸ਼ ਕਰ ਸਕਦੀ ਹੈ ਪੁਲਿਸ ਕਿ ਦੇਖੋ ਕਮਲ ਕੌਰ ਦੀ ਗੱਡੀ ਪਿੱਛੇ ਆ ਤੇ ਸਾਹਮਣੇ ਜਿਹੜੀ ਆ ਅੰਮ੍ਰਿਤਪਾਲ ਮਹਿਰੋਂ ਦੀ ਗੱਡੀ ਵੀ ਉਸਦੇ ਨਾਲ ਹੀ ਆ। ਤਾਂ ਇਹ ਵੀਡੀਓ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਣਾ। ਹੁਣ ਦੇਖਣਾ ਹੋਵੇਗਾ ਕਿ ਹੋਰ ਕਿਹੜੇ-ਕਿਹੜੇ ਸਬੂਤ ਨਿਕਲ ਕੇ ਸਾਹਮਣੇ ਆਉਂਦੇ ਨੇ। ਪਰ ਕਮਲ ਕੌਰ ਦੀ ਜੇ ਗੱਲ ਕਰ ਲਈ ਜਾਵੇ, ਜਦੋਂ ਤੋਂ ਕਮਲ ਕੌਰ ਦਾ ਕਤਲ ਹੋਇਆ ਉਸ ਤੋਂ ਬਾਅਦ ਇੱਕ ਅਜਿਹੀ ਝੜੀ ਕਹਿ ਸਕਦੇ ਹਾਂ ਵਿਵਾਦ ਜਿਹੜੀ ਆ ਵਿਵਾਦ ਛਿੜਿਆ, ਜਿਸ ਤੋਂ ਬਾਅਦ ਲੋਕਾਂ ਨੇ ਅਲੱਗ-ਅਲੱਗ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ। ਕੋਈ ਉਸਦੇ ਹੱਕ ਦੇ ਵਿੱਚ ਸੀ, ਕੋਈ ਉਸਦੇ ਖਿਲਾਫ ਸੀ, ਕੋਈ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਸੀ, ਕੋਈ ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ ਸੀ, ਕੋਈ ਪੁਲਿਸ ਨੂੰ ਸਵਾਲ ਜਵਾਬ ਕਰ ਰਿਹਾ ਸੀ, ਕੋਈ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕ ਰਿਹਾ ਸੀ। ਪਰ ਹੁਣ ਇੱਕ ਵੀਡੀਓ ਸਾਹਮਣੇ ਆਈ ਆ ਕਿ ਇਸ ਨੂੰ ਸਬੂਤ ਮੰਨਿਆ ਜਾ ਸਕਦਾ ਕਿ ਜਦੋਂ ਕਮਲ ਕੌਰ ਦਾ ਕਤਲ ਹੋਇਆ ਉਸ ਵਕਤ ਅੰਮ੍ਰਿਤਪਾਲ ਮਹਿਰੋਂ ਉਸਦੇ ਕੋਲ ਮੌਜੂਦ ਸੀ, ਜਾਂ ਫਿਰ ਕੀ ਮਾਮਲਾ ਹੈ। ਇਹ ਤਾਂ ਜਦੋਂ ਅੰਮ੍ਰਿਤਪਾਲ ਪੁਲਿਸ ਦੇ ਗ੍ਰਿਫਤ ਦੇ ਵਿੱਚ ਆਵੇਗਾ ਉਦੋਂ ਹੀ ਪਤਾ ਚੱਲੇਗਾ ਜੇ ਅੰਮ੍ਰਿਤਪਾਲ ਕੁਝ ਦੱਸੇਗਾ। ਪਰ ਜੇ ਅੰਮ੍ਰਿਤਪਾਲ ਪੁਲਿਸ ਦੀ ਗ੍ਰਿਫਤ ਦੇ ਵਿੱਚ ਆਉਂਦਾ ਜਾਂ ਅੰਮ੍ਰਿਤਪਾਲ ਆ ਕੇ ਸਰੈਂਡਰ ਕਰਦਾ, ਉਹ ਦੇਖਣਾ ਹੋਵੇਗਾ ਉਸ ਵਕਤ ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ। ਇਹ ਵੀ ਕਿਹਾ ਜਾ ਰਿਹਾ ਹਾਲਾਂਕਿ ਜੇ ਹੋਰ ਸੋਸ਼ਲ ਮੀਡੀਆ ਤੇ ਗੱਲ ਜੋ ਹੋ ਰਹੀ ਹੈ ਜਾਂ ਸੋਸ਼ਲ ਮੀਡੀਆ ਦੇ ਕੁਝ ਕੁ ਵੀਡੀਓਜ਼ ਦੀ ਗੱਲ ਕਰ ਲਈ ਜਾਵੇ, ਜਿਵੇਂ ਨੈਂਸੀ ਆ ਇੱਕ ਸੋਸ਼ਲ ਮੀਡੀਆ ਤੇ ਵਿਦੇਸ਼ ਦੇ ਵਿੱਚ ਬੈਠੀ ਆ, ਉਹ ਅਕਸਰ ਕੋਈ ਵੀ Punjab ਦਾ ਵੱਡਾ ਮੁੱਦਾ ਹੁੰਦਾ ਹੈ ਤਾਂ ਵੀਡੀਓ ਜ਼ਰੂਰ ਪਾਉਂਦੀ ਹੈ। ਉਸ ਦੇ ਵੱਲੋਂ ਕਰੈਕਟਰ ਤੇ ਸਵਾਲ ਚੁੱਕੇ ਗਏ ਆ ਅੰਮ੍ਰਿਤਪਾਲ ਮਹਿਰੋਂ ਤੇ ਕਮਲ ਕੌਰ ਦੇ। ਇਹ ਜੇ ਸੁਰੀਲ ਸੁਰਲੀਨ ਦੀ ਗੱਲ ਕਰ ਲਈ ਜਾਵੇ ਤਾਂ ਸੁਰਲੀਨ ਨੇ ਇੱਕ ਨਿੱਜੀ ਚੈਨਲ ਨੂੰ ਜਿਹੜਾ ਇੰਟਰਵਿਊ ਦੇ ਦੌਰਾਨ ਕਿਹਾ ਕਿ ਉਸ ਦਾ ਇੱਕ ਬॉयਫ੍ਰੈਂਡ ਵੀ ਸੀ, ਉਸ ਦਾ ਬॉयਫ੍ਰੈਂਡ ਸੀਗਾ ਤੇ ਉਸ ਦੇ ਨਾਲ ਉਸ ਦੀਆਂ ਰਿਕਾਰਡਿੰਗਸ ਵੀ ਉਹਦੇ ਕੋਲ ਪਈਆਂ ਨੇ, ਤੇ ਕੁਝ ਕੁ ਦਿਨ ਪਹਿਲਾਂ ਹੀ ਜਾਂ ਮਹੀਨੇ ਦੋ ਮਹੀਨੇ ਦੇ ਵਿੱਚ ਉਹ ਉਹ ਮਿਲੀ ਵੀ ਆ ਕਮਲ ਕੌਰ ਉਸ ਨੂੰ, ਕਿਉਂਕਿ ਜਦੋਂ ਉਹ ਵੀਡੀਓ ਬਣਾਈ ਗਈ ਆ ਉਸ ਦੇ ਵਿੱਚ ਉਸਦੇ ਬॉयਫ੍ਰੈਂਡ ਦੀ ਜਿਹੜੀ ਆ ਆਵਾਜ਼ ਸੁਣਾਈ ਦੇ ਰਹੀ ਆ। ਸੁਰਲੀਨ ਨੇ ਦਾਅਵਾ ਕੀਤਾ ਸੀ ਕਿ ਉਸਦੇ ਬॉयਫ੍ਰੈਂਡ ਦੀ ਉਸ ਵੀਡੀਓ ਦੇ ਵਿੱਚ ਆਵਾਜ਼ ਹੈ, ਕਿਉਂਕਿ ਉਸਨੇ ਕਿਹਾ ਕਿ ਮੈਂ ਕੋਸ਼ਿਸ਼ ਕੀਤੀ ਸੀ ਕਿ ਉਸਦੇ ਨਾਲ ਗੱਲਬਾਤ ਹੋਵੇ, ਪਰ ਉਸਦੇ ਬॉयਫ੍ਰੈਂਡ ਨੇ ਉਸਦਾ ਫੋਨ ਨਹੀਂ ਚੱਕਿਆ ਸੁਰਲੀਨ ਦਾ, ਨਾ ਹੀ ਉਸਦੇ ਨਾਲ ਕੋਈ ਗੱਲਬਾਤ ਹੋਈ ਹੈ। ਪਰ ਸਾਰੀਆਂ ਜੇ ਕੜੀਆਂ ਕਹਿ ਲਈਏ, ਜੇ ਉਹਨਾਂ ਨੂੰ ਚੰਗੀ ਤਰ੍ਹਾਂ ਖੰਗਾਲਿਆ ਜਾਵੇ ਤਾਂ ਹੋਰ ਵੀ ਬਹੁਤ ਕੁਝ ਇਸ ਮਾਮਲੇ ਦੇ ਵਿੱਚ ਨਿਕਲ ਕੇ ਸਾਹਮਣੇ ਆ ਸਕਦਾ ਕਿ ਆਖਰ ਮਾਮਲੇ ਦੇ ਵਿੱਚ ਹੋਰ ਕਿਹੜੀਆਂ-ਕਿਹੜੀਆਂ ਕੜੀਆਂ ਜੁੜ ਸਕਦੀਆਂ ਨੇ। ਪੁਲਿਸ ਜਿਹਦੀ ਜੇ ਗੱਲ ਕਰ ਲਈ ਜਾਵੇ, ਹਜੇ ਵੀ ਇਸ ਮਾਮਲੇ ਦੇ ਵਿੱਚ ਬਾਰੀਕੀ ਦੇ ਨਾਲ ਜਾਂਚ ਪੜਤਾਲ ਜਿਹੜੀ ਆ ਉਹ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਦਾ ਮਤਲਬ ਇਹ ਨਹੀਂ ਕਿ ਜੇ ਉਹਨਾਂ ਨੇ ਦੋ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ, ਉਹਨਾਂ ਦੀ ਗ੍ਰਿਫਤ ਦੇ ਵਿੱਚ ਨੇ, ਉਹਨਾਂ ਨੇ ਜਾਣਕਾਰੀ ਦੇ ਦਿੱਤੀ, ਇਸ ਮਾਮਲੇ ਦੇ ਵਿੱਚ ਹੋਰ ਕੁਝ ਨਹੀਂ ਜੁੜ ਸਕਦਾ। ਪਰ ਜੇ ਹੋਰ ਜਾਂਚ ਹੁੰਦੀ ਹੈ, ਜਾਂਚ ਦੇ ਦੌਰਾਨ ਹੋਰ ਵੀ ਕੜੀਆਂ ਜਿਹੜੀਆਂ ਨੇ ਕਮਲ ਕੌਰ ਦੇ ਕਤਲ ਦੇ ਨਾਲ ਜੁੜਦੀਆਂ ਨਜ਼ਰ ਆਣਗੀਆਂ। ਜਿਸ ਤਰ੍ਹਾਂ ਇਹ ਸੀਸੀਟੀਵੀ ਸਾਹਮਣੇ ਆਈ ਆ, ਇਸ ਤਰ੍ਹਾਂ ਹੋਰ ਕੁਝ ਵੀ ਸਾਹਮਣੇ ਆ ਸਕਦਾ, ਹੋਰ ਸੀਸੀਟੀਵੀ ਵੀ ਸਾਹਮਣੇ ਆ ਸਕਦੀਆਂ ਨੇ, ਜਿਸ ਦੇ ਵਿੱਚ ਸਾਫ਼ ਹੋਵੇਗਾ ਕਿ ਉਸ ਵਕਤ ਜਦੋਂ ਕਮਲ ਕੌਰ ਦਾ ਕਤਲ ਹੋਇਆ ਉਸ ਵਕਤ ਸੱਚਮੁੱਚ ਅੰਮ੍ਰਿਤਪਾਲ ਮਹਿਰੋਂ ਕੋਲ ਹੀ ਸੀ, ਉੱਥੇ ਹੀ ਸੀ, ਉਸਦੀ ਗੱਡੀ ਕਿੱਥੇ ਸੀ ਇਹ ਵੀ ਦੇਖਣਾ ਹੋਵੇਗਾ। ਇਹ ਵੀ ਦੇਖਣਾ ਹੋਵੇਗਾ ਕਿ ਕਮਲ ਕੌਰ ਨੂੰ ਪਹਿਲਾਂ ਮਾਰਿਆ ਗਿਆ, ਉੱਥੇ ਫਿਰ ਗੱਡੀ ਖੜਾਈ ਗਈ, ਜਾਂ ਫਿਰ ਕਮਲ ਕੌਰ ਨੂੰ ਪਹਿਲਾਂ ਮਾਰ ਕੇ ਲਿਆਂਦਾ ਗਿਆ, ਉਸ ਦੇ ਵਿੱਚ ਲਾਸ਼ ਰੱਖੀ ਗਈ, ਫਿਰ ਉੱਥੇ ਗੱਡੀ ਜਿਹੜੀ ਆ ਲਿਆ ਕੇ ਖੜਾਈ ਗਈ। ਇਹ ਵੀ ਦੇਖਣਾ ਹੋਵੇਗਾ ਕਿ ਜਦੋਂ ਉੱਥੇ ਗੱਡੀ ਲੱਗੀ ਉਸ ਤੋਂ ਕਿੰਨਾ ਟਾਈਮ ਪਹਿਲਾਂ ਕਮਲ ਕੌਰ ਦੀ ਮੌਤ ਹੋਈ। ਇਹ ਸਾਰਾ ਕੁਝ ਜਾਂਚ ਦਾ ਵਿਸ਼ਾ ਹੈ, ਜਾਂਚ ਦੇ ਦੌਰਾਨ ਕੀ ਕੁਝ ਨਿਕਲ ਕੇ ਹੋਰ ਸਾਹਮਣੇ ਆਵੇਗਾ ਇਹ ਵੀ ਦੇਖਣਾ ਹੋਵੇਗਾ। ਪਰ ਕਮਲ ਕੌਰ ਦੇ ਕਤਲ ਨੂੰ ਲੈ ਕੇ ਜਿਹੜੇ ਲੋਕ ਸਵਾਲ ਕਰ ਰਹੇ ਸੀ ਕਿ ਅੰਮ੍ਰਿਤਪਾਲ ਮਹਿਰੋਂ ਉੱਥੇ ਮੌਜੂਦ ਸੀ ਜਾਂ ਉਸਦੀ ਗੱਡੀ ਉੱਥੇ ਮੌਜੂਦ ਸੀ, ਜੋ ਪੁਲਿਸ ਨੇ ਬਿਆਨ ਦਿੱਤਾ ਸੀ ਕਿ ਉਸਦੀ ਕਾਰਗੁਜ਼ਾਰੀ ਤੇ ਸਵਾਲ ਵੀ ਕੀਤੇ ਜਾ ਰਹੇ ਸੀ ਪੁਲਿਸ ਦੇ ਕਿ ਸਬੂਤ ਕੀ ਹੈ। ਹੁਣ ਇਹ ਇੱਕ ਵੱਡਾ ਸਬੂਤ ਜਿਹੜਾ ਇਹ ਵੀਡੀਓ ਇਸ ਦੇ ਸਬੂਤ ਦੇ ਤੌਰ ਤੇ ਨਿਕਲ ਕੇ ਸਾਹਮਣੇ ਆਈ ਹੈ ਕਿ ਜਦੋਂ ਕਤਲ ਹੁੰਦਾ ਕਮਲ ਕੌਰ ਦਾ ਤਾਂ ਉਸ ਵਕਤ ਅੰਮ੍ਰਿਤਪਾਲ ਮਹਿਰੋਂ ਉਹਨਾਂ ਦਿਨਾਂ ਦੇ ਵਿੱਚ ਕਮਲ ਕੌਰ ਦੇ ਨਾਲ ਸੀ। ਤਾਂ ਹੋਰ ਕੀ ਖੁਲਾਸੇ ਹੋ ਸਕਦੇ ਨੇ, ਆਉਣ ਵਾਲਾ ਸਮਾਂ ਦੱਸੇਗਾ।
ਕਤਲ ਤੋਂ ਪਹਿਲਾਂ ਦੀ ਕਮਲ ਕੌਰ ਦੀ ਇੱਕ ਵੀਡੀਓ ਸਾਹਮਣੇ ਆਈ ਹੈ। ਕਮਲ ਕੌਰ ਦਾ ਜਦੋਂ ਕਤਲ ਹੋਇਆ, ਉਸ ਤੋਂ ਪਹਿਲਾਂ ਦੀ ਇੱਕ ਵੀਡੀਓ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਮਹਿਰੋਂ ਦੀ ਸਕਾਰਪੀਓ ਅਤੇ ਕਮਲ ਕੌਰ ਦੀ ਕਾਰ ਜਿਹੜੀ ਆ, ਦੋਨੋਂ ਇਕੱਠੀਆਂ ਨਜ਼ਰ ਆ ਰਹੀਆਂ ਨੇ। ਪਹਿਲਾਂ ਤਾਂ ਕਮਲ ਪਿੱਛੇ ਨਜ਼ਰ ਆਉਂਦੀ ਹੈ ਤੇ ਉਸ ਤੋਂ ਬਾਅਦ ਜੇ ਗੱਲ ਕਰ ਲਈਏ ਮੈਰੋਂ ਦੀ ਗੱਡੀ ਦੀ, ਮੈਰੋਂ ਦੀ ਗੱਡੀ ਸਕਾਰਪੀਓ ਜਿਹੜੀ ਆ ਪਹਿਲਾਂ ਉਸ ਤੋਂ ਪਹਿਲਾਂ ਖੜੀ ਨਜ਼ਰ ਆਉਂਦੀ ਹੈ। ਦੋਵਾਂ ਦੀਆਂ।